ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਨਗ ਲੈ ਕੇ ਆਏ ਆ ਤੇ ਭਾਅ ਬਿਲਕੁਲ ਛੋਟੇ ਛੋਟੇ ਆ। ਇੱਕ ਸੂਇਆ ਸਵਾਇਆ ਨਗ ਆ ਜੀ, ਤਿੰਨ ਗੱਭਣ ਆ ਜਿਨ੍ਹਾਂ 'ਚ ਇੱਕ ਵੱਡੀ ਜਰਸੀ ਆ, ਇੱਕ ਗਰਲੈਂਡੋ ਆ ਤੇ ਇੱਕ ਕ੍ਰੋਸ ਅੰਗ ਆ ਜੀ। ਡਿਟੇਲ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰ ਲਿਓ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਚਾਰ ਨਗ ਆ ਜੀ।
ਹਾਂਜੀ ਵੀਰੇ, ਚਾਰ ਨਗ ਆ, ਇੱਕ ਜਰਸੀ ਪੰਜਾਬ ਵਾਲੀ, ਇੱਕ ਗਰਲੈਂਡੋ, ਇੱਕ ਸਾਹੀਵਾਲ।
ਹੈਗਾ ਗਰਮੀਆਂ ਦੇ ਤੋਹਫੇ ਹੀ ਆ।
ਤੋਹਫੇ ਹੀ ਆ ਵੀਰੇ ਇਹ ਤਾਂ ਗਰਮੀਆਂ।
ਇੱਕ ਨੰਬਰ ਇਧਰੋਂ ਸੂਈ ਤੋਂ ਸ਼ੁਰੂ ਕਰ, ਸੂਆ ਕਿੰਨਵਾਂ ਜੀ?
ਇਹ ਬਰਾੜਾ ਦੂਜਾ ਸੂਆ ਬੈਠ ਸੂਈ ਆ। ਇਹ ਸੂਈ ਅੱਜ ਸੁਬਹ ਮੰਨ ਕੇ ਚੱਲ ਸਾਢੇ ਕੁ ਦਸ ਵਜੇ
ਕਦੋਂ ਸੂਈ ਹੈ ਜੀ? ਦੁਪਹਿਰੇ ਜੀ।
ਦੁਪਹਿਰੇ ਸੂਈ ਆ, ਮੰਨ ਕੇ ਚਲੋ ਦੋ ਢਾਈ ਵਜੇ ਜੀ ਰੁਪਈਆ ਜੀ ਰੁਪਈਆ ਕੋਲੇ ਚੈੱਕ ਕੈਮਰਾ ਮਾਰਦੇ ਜੇ ਪ੍ਰੋਪਰ।
ਠੀਕ ਆ। ਬੱਚਾ ਕੀ ਦਿੱਤਾ ਜੀ?
ਮਗਰ ਇਹਦੇ ਵੱਛਾ ਆ ਗਿਆ।
ਠੀਕ ਆ।
ਬਾਕੀ ਟਾਈਮ ਵੀਰੇ ਹੁਣ ਸ਼ਾਮ ਦਾ ਮਾੜਾ ਚੈੱਕ ਕਰਾ ਦੇ, ਕਿਉਂਕਿ ਹੁਣ ਦੁੱਧ ਚੋ ਬੋਲਾ ਚੋਇਆ ਵਾ ਵੜਦਾ, ਦੋ ਢਾਈ ਕਿਲੋ ਬੋਲਾ ਚੋਇਆ ਵਾ।
ਹਾਂਜੀ ਹਾਂਜੀ। ਹੁਣ ਚਵਾਈ ਹੋਈ ਵੀ ਆ। ਆਪਾਂ ਸਮਾਂ ਦਿਖਾ ਦਿੰਨੇ, ਸੱਤ ਵੱਜ ਕੇ ਤੇ ਅੱਠ ਮਿੰਟ ਹੋ ਗਏ ਆ।
ਹਾਂ, ਕਈ ਭੈਣ ਭਰਾ ਕਹਿਣਗੇ ਵੀ ਥੋੜਾ ਲੇਵਾ ਘੱਟ ਦਿਖਾਉਂਦੇ, ਹੁਣ ਥੋੜਾ ਧਾਰਾਂ ਹੀ ਛੱਡੀਆਂ, ਚੋਈ ਵੀ ਆ।
ਠੀਕ ਆ, ਠੀਕ ਆ।
ਹਾਂਜੀ, ਥਣਾਂ ਦੀ ਵੀਰੇ ਗਾਰੰਟੀ ਆ, ਭੂਰ ਛਿੱਟੇ ਦੀ ਗਾਰੰਟੀ, ਸੀਲ ਠੰਡੀ ਦੀ ਗਾਰੰਟੀ ਆ, ਜੇ ਸਾਫ ਆ, ਬਾਕੀ ਸਾਹਮਣੇ ਪਈ ਆ।
ਥਣਾਂ ਦੀ ਗਾਰੰਟੀ ਆ। ਠੀਕ ਆ। ਕਿੰਨਾ ਪਿਆ ਜੂ ਕਰਮ ਵਾਲੀ?
ਦੁੱਧ ਵੀਰੇ ਮਾਲਕਾਂ ਨੇ ਦੱਸਿਆ ਵੀ ਚੌਦਾਂ ਕਿਲੋ ਪਹਿਲੇ ਸੂਏ ਚ ਹੋਇਆ।
ਠੀਕ ਆ,
ਐਵੇਂ ਮੈਂ ਤੈਨੂੰ ਕਹਿੰਦਾ ਅਠਾਰਾਂ ਦਾ ਵੀਹ ਦਿੱਤਾ, ਕੋਈ ਫਾਇਦਾ ਨਹੀਂ ਗੱਲਾਂ ਦਾ ਹਨਾ।
ਫਾਇਦਾ ਨਹੀਂ।
ਜਿੱਡਾ ਕਿ ਧਾਣਾ ਉਹਨਾਂ ਕੁ ਦੁੱਧ ਕਰਮ ਵਾਲੀ ਚਵਾ ਦੂਗੀ।
ਠੀਕ ਆ, ਠੀਕ ਆ। ਤੋਰ ਦੀ ਵੀਰੇ। ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਜੀ, ਦੁੱਧ ਪਿਆਊ ਸੰਘਣਾ।
ਬਾਕੀ ਥਣ ਨੀ ਵੀਰੇ ਉਹ ਜਿਹਾ ਲੱਗਦਾ, ਗਲਾਸ ਵਰਗਾ ਥਣ ਲੱਗਿਆ ਵੈੜ ਨੂੰ।
ਸਹੀ ਗੱਲ ਆ। ਦਸ ਵਜੇ ਸੂਈ ਸੀਗੀ, ਦੋ ਢਾਈ ਵਜੇ ਜੇਰ ਪੈ ਗਈ ਆ ਤੇ ਹੁਣ ਬਾਈ ਕਹਿੰਦਾ ਆਪਾਂ ਬੌਲੀ ਕੱਢਤੀ ਆ, ਕਿਉਂਕਿ ਸ਼ਾਮ ਨੂੰ ਥੋੜੀ ਜਿਹੀ ਲੇਟ ਹੀ ਵੀਡੀਓ ਬਣਾ ਰਹੇ ਆ ਆਪਾਂ ਸੱਤ ਕੁ ਵਜੇ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਮੋੜ ਲਿਆਈ ਵੀਰੇ। ਪੂਰਾ ਮੋਟਾ ਥਣ ਲੱਗਿਆ ਵਾ। ਚਵਾਈ ਬਾਈ ਦੱਸਦਾ ਕਿ ਗੰਨੇ ਵਰਗੀ ਆ। ਚੌਦਾਂ ਪੰਦਰਾਂ ਕਿਲੋ ਪਿਛਲੇ ਸੂਏ ਦਾ ਰਿਕਾਰਡ ਆ। ਹੁਣ ਵੀਰੇ ਸਮਾਂ ਗਰਮੀ ਦਾ, ਤੁਸੀਂ ਚਾਹੇ ਇੰਨਾ ਹੀ ਮੰਨ ਕੇ ਆ ਜਾਓ ਬਈ ਚੌਦਾਂ ਪੰਦਰਾਂ ਕਿਲੋ ਪਿਆ ਜੂ। ਬਾਕੀ ਦੁੱਧ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬੈੜ ਚੰਗੀ, ਸੀਲ ਸਲੱਗ ਦੀ ਗਾਰੰਟੀ ਆ ਜੀ।
ਗਾਰੰਟੀ ਆ ਵੀਰੇ, ਮੈਂ ਤਾਂ ਨਿਆਣਾ ਪਾ ਕੇ ਪੀੜ੍ਹੀ ਤੇ ਬਹਿ ਕੇ ਚਵਾਈ ਕੀਤੀ ਆ।
ਠੀਕ ਆ।
ਪਹਿਲਾ ਡੰਗ ਇੱਕ ਡੰਗ ਹੀ ਚੋਈ ਆ, ਗਊ ਨੇ ਪੈਰ ਨਹੀਂ ਪੱਟਿਆ।
ਹਾਂਜੀ, ਠੀਕ ਆ।
ਬਾਕੀ ਆਪਾਂ ਨੀ ਕਹਿੰਦੇ ਵੀ ਮੇਰੇ ਘਰੋਂ ਧਾਰਾਂ ਮਾਰ ਕੇ ਲੈ ਕੇ ਜਾਓ, ਭਾਵੇਂ ਆਪਣੇ ਘਰੇ ਦੋ ਤਿੰਨ ਡੰਗ ਚੋ ਕੇ ਲੈ ਜੇ ਯਾਰ, ਆਪਾਂ ਨੂੰ ਕੋਈ ਧੱਕਾ ਨਹੀਂ ਹੈਗਾ ਵੀ ਛੇਤੀ ਦਾ ਦੇ ਕੇ ਆਪਣੀ ਹਨਾ।
ਇੱਥੇ ਚੋਕ ਕੇ ਲੈ ਜੇ। ਠੀਕ ਆ,
ਜਿਹੜਾ ਭੈਣ ਭਰਾ ਲਊਗਾ ਆਪਾਂ ਦੋ ਡੰਗ ਚਵਾਈ ਕਰਾ ਕੇ ਦੇਵਾਂਗੇ ਭੈਣ।
ਠੀਕ ਆ।
ਹਾਂਜੀ
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਵੀਰੇ, ਯੈਸ ਨੂੰ।
ਵੀਰੇ, ਮੁੱਲ ਕਰਾਉਣ ਦਾ ਪੰਜਾਹ ਕਰਾ ਲਓ ਚਾਹੇ ਕਰਾ ਲਓ ਬਵੰਜਾ, ਵਹਿੜ ਲੈਣ ਦੇਣ ਛਿਆਲੀ ਹਜ਼ਾਰ ਨੂੰ ਵਹਿੜ ਦਊਂਗਾ, ਆਫਰ ਹੀ ਆ।
ਹੂੰ, ਆਫਰ ਹੀ ਆ। ਛਿਆਲੀ ਹਜ਼ਾਰ ਨੂੰ ਬਾਈ ਕਹਿੰਦਾ ਵੈੜ ਦੇ ਦਾਂਗੇ। ਮੁੱਲ ਕਰਾਉਣ ਨੂੰ ਤੁਸੀਂ ਜਿੰਨਾ ਮਰਜ਼ੀ ਕਰਾ ਲਓ, ਵੈੜ ਚੰਗੀ ਆ ਬਾਕੀ ਜੀ।
ਬਈ ਆਪਾਂ ਹੁਣ ਤੈਨੂੰ ਪਤਾ ਤੀਹ ਤੀਹ ਬੱਤੀ ਬੱਤੀ ਹਜ਼ਾਰ ਨੂੰ ਤੋਕੜਾਂ ਗਾਈਆਂ ਵਿਕੀ ਜਾਂਦੀਆਂ। ਸੱਜਰ ਤਾਂ ਗਾਂ ਲਊ, ਸਾਹਮਣੇ ਤਾਂ ਅੱਖਾਂ ਸੂਈ ਆ, ਜੇਰ ਮਗਰ ਪਈ ਆ ਗਾਂ ਦੇ।
ਤੋਕੜਾਂ ਵਿਕਦੇ ਆ। ਸਹੀ ਗੱਲ ਆ। ਜਿਹੜਾ ਦੋ ਨੰਬਰ ਵੀਰੇ ਨਾਗ ਆ ਗਿਆ, ਇਹ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਵੈੜ ਹੀ ਸੂੰਦੀ ਆ।
ਕਿਹੜੀ ਜਾਤ ਚ ਪੈਂਦੀ ਹੈ ਇਹ?
ਇਹ ਸਾਹੀਵਾਲ ਆ ਵੀਰ।
ਸਾਹੀਵਾਲ ਚ ਪੈਂਦੀ। ਨਿੱਗਰ ਬਹੁਤ ਆ, ਵਜਨ ਵਜੂਦ ਵਾਲੀ ਆ, ਕੋਈ ਐ ਨਹੀਂ ਵੀਰੇ ਲਿੱਸੜ ਜੀ ਆ।
ਹਾਂਜੀ, ਬਹੁਤ ਸੰਮੀ ਵੈੜ ਆ ਬਾਕੀ।
ਕਿੰਨਾ ਪਿਆ ਜੂ ਕਰਮ ਵਾਲੀ ਇਹ?
ਇਹਨੇ ਵੀਰੇ ਚੌਦਾਂ ਪੰਦਰਾਂ ਲੀਟਰ ਦਿੱਤਾ ਪਹਿਲੇ ਸੂਏ, ਮਾਲਕਾਂ ਨੇ ਜਿਵੇਂ ਦੱਸਿਆ ਆਪਾਂ ਦੱਸਤਾ।
ਠੀਕ ਆ। ਦਿਨ ਕਿੰਨੇ ਕੱਢਦੀ ਆ ਹਜੇ
ਬਾਕੀ ਵੀਰੇ ਦੁੱਧ ਹੁੰਦਾ ਸੇਵਾ ਦਾ। ਬਾਕੀ ਵੀਰੇ ਇਹਦਾ ਛੇ ਨੂੰ ਦਿਨ ਪੂਰੇ ਆ, ਛੇ ਤਰੀਕ ਨੂੰ ਨੌ ਮਹੀਨੇ।
ਡੇਟ ਮੁਤਾਬਕ? ਠੀਕ ਆ।
ਹਾਂਜੀ, ਬਾਕੀ ਯਾਰ ਐ ਨੀ ਗੱਲ ਕੀ ਆ, ਆਪਾਂ ਹੁਣ ਜਿਹੜੇ ਦੇ ਵਿਚਾਲੇ ਖੜਿਆ ਐਂ ਖਿੱਚ ਲਾ ਬਸ ਥਣ ਭਵਾਂ ਦੀ।
ਬਾਕੀ ਠੰਡੀ ਆ ਵੀਰੇ ਪੂਰੀ? ਠੀਕ ਆ, ਚੈੱਕ ਕਰ ਸਕਦੇ ਹੋ।
ਮਗਰ ਵੀ ਮਾਰਦੇ ਮਾੜਾ ਭਾਂਡੇ ਦੇ ਲੇਵਾ ਕੈਮਰਾ।
ਲਓ ਜੀ।
ਹਾਂ, ਵਛੀ ਨੂੰ ਬਾਨਾ ਬੁੰਨਾ ਬਹੁਤ ਆ।
ਠੀਕ ਆ,
ਨੌ ਮੰਨ ਕੇ ਚੱਲ ਛੇ ਤਰੀਕ ਨੂੰ ਇਹਦੇ ਨੌ ਮਹੀਨੇ ਪੂਰੇ ਹੁੰਦੇ ਆ ਬੈਠ ਦੇ।
ਠੀਕ ਆ,
ਉਹ ਠੰਡੀ ਮਿੱਠੀ ਬਹੁਤ ਆ ਕਰਮ ਵਾਲੀ।
ਠੀਕ ਆ ਜੀ। ਸੋਹਣਾ ਮੋਟਾ ਥਣ ਆ, ਬਾਕੀ ਨਿੱਗਰ ਆ ਪੂਰੀ ਤੇ ਸੀਲ ਸਲੱਗ ਪੂਰੀ ਆ।
ਬਾਕੀ ਵੀਰੇ ਰੁੱਤ ਇਹਨਾਂ ਦੀ ਹੈ। ਹੁਣ ਭੈਣ ਭਰਾ ਕਈ ਫੋਨ ਕਰਦੇ ਆ ਵੀ ਸਾਹੀਵਾਲ ਵੈੜ ਚਾਹੀਦੀ ਹੈ।
ਸਹੀ, ਹਾਂ,
ਪਿਓਰ ਜਮਾ ਓਰੀਜਨਲ ਸਾਹੀਵਾਲ ਵੈੜ ਆ।
ਗਰਮੀ ਆ ਵੀਰੇ ਹੁਣ।
ਬਾਕੀ ਸੀਲ ਸਾਊ ਦਾ ਕੋਈ ਅੰਤ ਨਹੀਂ ਕਰਮ ਵਾਲੀ ਦਾ, ਐ ਨਹੀਂ ਵੀ ਛੜ ਮਾਰ ਜੂਗੀ।
ਠੀਕ ਆ। ਇਹਦੀ ਫਿਰ ਕੱਚੀ ਕੱਚੀ ਦੀ ਕੀ ਡਿਮਾਂਡ ਆ ਜਿਹੜੇ ਲੈਣੇ ਹੀ ਆ?
ਵੀਰੇ ਮੁੱਲ ਕਰਾਉਣ ਦਾ ਪਚਵੰਜਾ ਕਰਾ ਲਓ ਚਾਹੇ ਪੰਜਾਹ ਕਰਾ ਲਓ, ਛਿਆਲੀ ਹਜ਼ਾਰ ਨੂੰ ਇਹ ਵੈੜ ਦਊਂਗਾ।
ਹੂੰ, ਅੱਛਾ, ਇਹ ਵੀ ਛਿਆਲੀ ਨੂੰ।
ਬਸ ਇੱਕ ਮੁੱਲ ਹੀ ਆ
ਠੀਕ ਆ। ਜੋੜਾ ਲੈ ਜੂਗਾ ਤਾਂ ਮਾਨ ਤਾਨ ਪੂਰਾ ਜ਼ਿਆਦਾ ਹੋ ਜੂ। ਛਿਆਲੀ ਛਿਆਲੀ ਇੱਕ ਨੰਬਰ ਵੀ ਛਿਆਲੀ, ਇੰਨੇ ਮਾਨ ਤਾਨ ਥੋੜਾ ਹੀ ਹੋਣਾ।
ਬਾਈ, ਜੋੜਾ ਲੈ ਲੈ ਭਾਵੇਂ ਦੀ ਇੱਕ ਲੈ ਲੈ, ਮਾਨ ਤਾਂ ਬਸ ਛੋੜ ਹੀ ਕਰੂੰਗਾ।
ਠੀਕ ਆ, ਪਹਿਲਾਂ ਹੀ ਖਿੱਚਵੇਂ ਆ।
ਹਾਂ, ਪਹਿਲਾਂ ਹੀ ਖਿੱਚਤਾ ਕਿਉਂਕਿ ਭੈਣ ਭਰਾਵਾਂ ਦੇ ਕਈਆਂ ਦੇ ਫੋਨ ਜ਼ਿਆਦੇ ਆ ਜਾਂਦੇ ਆ ਵੀ ਚੱਕੇ ਨਹੀਂ ਜਾਂਦੇ ਯਾਰ।
ਹਾਂ,
ਉਹ ਜਿਹੜਾ ਹੁਣ ਜਿਹੜੇ ਜੇੜ ਜਚੂਗਾ ਉਹੀ ਫੋਨ ਕਰ ਲੈ ਮੈਨੂੰ।
ਹੂੰ, ਠੀਕ ਆ। ਬਾਲਾ ਜਾਣੀ ਸੌਦੇਬਾਜ਼ੀ ਵਾਲਾ ਕੰਮ ਨੀਗਾ, ਜਿਹੜੇ ਲੈਣੇ ਜੇ ਆ ਉਹੀ ਦੱਸਿਆ।
ਹਾਂ ਹਾਂ, ਬਾਕੀ ਵੀਰੇ ਹੁਣ ਐਡਾ ਭਾਅ ਯਾਰ ਕਿਹਨੇ ਦੇਣਾ ਵੀਰੇ ਯਾਰ, ਦਿਹਾੜੀ ਵਾਲਾ ਮਸਲਾ ਇਹਦੇ ਚ ਬੜਾ ਉਹਲਾ ਹੈ ਨਹੀਂ ਗਾ
ਨਹੀਂ ਦਿੰਦਾ ਬਈ। ਚਲੋ ਕਿੱਲਾ ਚੱਲਦਾ ਹੀ ਚੰਗਾ ਹੁੰਦਾ।
ਬਈ। ਵਗਦਾ ਯਾਰ ਵਗਦਾ ਹੀ ਚੰਗਾ ਹੁੰਦਾ ਵੀਰ।
ਹਾਂ, ਇੱਕ ਆਹ ਗਰਲੈਂਡੋ ਲਈ ਫਿਰਦਾ, ਪਹਿਲਾਂ ਤਾਂ ਇਹ ਚੀਜ਼ ਮਿਲਦੀ ਨਹੀਂ। ਦੂਜੀ ਨਿੱਗਰ ਨੁੱਗਰ ਸੰਭੀ ਪਲੀ ਵੀ ਚੰਗੀ ਆ। ਸੂਆ ਕਿੰਨਵਾਂ ਵੀਰੇ?
ਵੀਰੇ ਦੂਜਾ ਕਹਿ ਕੇ ਦਿੱਤੀ ਆ ਮਾਲਕਾਂ ਨੇ, ਅਗਲਾ ਭੈਣ ਭਰਾ ਪਾਉਂਦੀ ਦਸਵਾਂ ਮੰਨ ਲਏ, ਲੱਗਦੀ ਦੂਜੇ ਆ ਮੂੰਹ ਤੋਂ ਤਾਂ।
ਹੂੰ, ਠੀਕ ਆ, ਠੀਕ ਆ, ਚਲੋ।
ਪਰ ਸੇਵਾ ਵਾਲੇ ਘਰੋਂ ਬਹੁਤ ਆਈ ਐ, ਐਵੇਂ ਕਹਿ ਦਈਏ ਵੀ ਮਾੜੇ ਘਰੋਂ ਕਹਿ ਦਈਏ ਆਈ ਆ, ਬਹੁਤ ਤਕੜੇ ਘਰੋਂ ਵੈੜ ਆਈ ਆ।
ਹੂੰ,
ਬਾਈ ਕਿਲੋ ਸੌਂਖਾ ਕੇ ਦਿੱਤੀ ਸੀ ਚੋਇਆ, ਗਿਆਰਾਂ ਕਿਲੋ ਡੰਗ ਦਾ।
ਅੱਛਾ, ਮੱਝਾਂ ਵਰਗਾ ਛੇ ਸੱਤ ਫੈਟ ਵਾਲਾ।
ਹਾਂ, ਤੇ ਦਿਨ ਦੇ ਬਈ ਅੱਠ ਤਰੀਕ ਨੂੰ ਪੂਰੇ ਆ ਨੌ ਮਹੀਨੇ।
ਹਜੇ ਅੱਜ ਤਰੀਕ ਹੋ ਗਈ ਅਠਾਈ,
ਹਾਂ, ਉਹ ਹਜੇ ਬਈ ਉੱਤੋਂ ਟਰ ਗਈ ਪਈ ਆ।
ਦਸ ਦਿਨ ਪਏ ਆ।
ਜੇ ਆਪਾਂ ਲੇਵੇ ਦਾ ਭਾਂਡਾ ਵੇਖ ਕੇ ਕਵਾਂਗੇ ਤਾਂ ਵੀ ਮੈਂ ਐਂ ਲੱਗੂਗੀ ਜਿਵੇਂ ਡੰਗ ਦਿਹਾੜੀ 'ਚ ਬੱਚਾ ਰੱਖਣ ਵਾਲੀ ਆ। ਉਹ ਕਹਿੰਦਾ ਬਾਈ ਐਡਾ ਬੈਠਾ ਨਹੀਂ ਦਾ ਬੈਠ ਪੰਡ ਲਾ ਕੇ ਸੂਗੀ ਲੇਵੇ ਦੀ, ਐ ਨਹੀਂ ਗੱਲ ਹੈਗੀ ਜਮਾਂ।
ਠੀਕ ਆ, ਦਿਨ ਲੈ ਜੂ। ਸੀਲ ਸਲੱਗ ਦੀ ਗਾਰੰਟੀ ਆ।
ਪਰ ਨਿਆਣਾ ਪਾ ਕੇ ਬਸ ਐ ਪਾਸ ਕੀਤੀ ਹੈ, ਭੂਰਾ ਵੀ ਨਹੀਂ ਹਿੱਲੀ।
ਨਿਆਣਾ ਤਾਂ ਇਹਨਾਂ ਨੂੰ ਪਾਉਣਾ ਹੀ ਪੈਂਦਾ ਜੀ, ਇਹ ਤਾਂ ਜ਼ਰੂਰੀ ਆ।
ਇਹ ਤਾਂ ਬਈ ਥੋੜਾ ਅੱਗੇ ਆਈ ਹੋਣੀ ਆ ਵੀਰੇ, ਘੰਟਾ ਕੀ ਹੋਇਆ ਲੈ।
ਕ੍ਰੋਸ ਅੰਗ ਹੋਊਗੀ। ਜਰਸੀ ਤੇ ਐਚ ਐਫ ਨੂੰ ਛੱਡ ਕੇ ਦੂਜਿਆਂ ਨੂੰ ਵੀਰੇ ਨਿਆਣਾ ਪਾਉਣਾ ਪੈਂਦਾ ਹੀ ਆ। ਹਜੇ ਦਸ ਦਿਨ ਪਏ ਆ ਡੇਟ ਮੁਤਾਬਕ ਤੇ ਪੰਡਾਂ ਲਾਈ ਫਿਰਦੀ ਆ। ਦਸਾਂ ਦਿਨਾਂ ਨੂੰ ਤਾਂ ਤੁਰਨ 'ਚ ਵੀ ਦਿੱਕਤ ਆਊਗੀ, ਕਿਉਂਕਿ ਵੈੜ ਵੀਰੇ ਵੱਡੀ ਆ, ਕੋਈ ਛੋਟੀ ਨਹੀਂ।
ਬਈ ਬਾਹਲਾ ਨੀ, ਮੈਂ ਕਹਿੰਦਾ ਕਿ ਪੱਚੀ ਛੱਬੀ ਕਿਲੋ ਮੌਜ ਨਾਲ ਚਵਾ ਦੂਗੀ।
ਖੁੱਲਾ ਹੀ।
ਬਾਕੀ ਜਾਨ ਬਹੁਤ ਆ ਸੋ ਬੈੜ ਚ ਕਰਮ ਵਾਲੀ ਚ, ਸੌਖੀ ਪਈ ਆ ਬੈੜ, ਗੁੰਦੀ ਪਈ ਆ ਚਾਰੇ ਪਾਸੋਂ।
ਸਹੀ ਗੱਲ ਆ ਜੀ, ਸੌਖੀ ਪਈ ਆ ਜੀ। ਠੀਕ ਆ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ।
ਆ ਜਾ ਪੁੱਤ।
ਹਵਾਨਾ ਤੁਸੀਂ ਫਿਟਨੈਸ ਵਾਲਾ ਖੁਦ ਦੇਖ ਸਕਦੇ ਹੋ। ਲਓ ਜੀ, ਚੈੱਕ ਕਰ ਲਓ। ਦਿਨ ਹਜੇ ਦਸ ਪਏ ਆ ਤੇ ਦਸਾਂ ਦਿਨਾਂ ਤੱਕ ਤਾਂ ਪੰਡਾਂ ਲਾ ਲੂ। ਬਾਈ ਕਿਲੋ ਪਿਛਲੇ ਸੂਏ ਦਾ ਰਿਕਾਰਡ ਆ। ਸੂਆ ਦੂਜਾ ਮੰਨ ਲਓ, ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਇਹਦੀ ਜਾਇਜ਼ ਜੀ ਡਿਮਾਂਡ ਵੀਰੇ ਜਿਹੜੇ ਲੈਣਾ ਹੀ ਆ।
ਵੀਰੇ ਮੁੱਲ ਪਝੱਤਰ ਹਜ਼ਾਰ ਆ, ਬਹੱਤਰ ਦੀ ਵੈੜ ਦਊਂਗਾ।
ਹੂੰ ਹੋ ਜੂ ਥੋੜਾ ਘਣਾ।
ਕੋਈ ਨਾ ਮੌਕੇ ਤੇ ਭੈਣ ਭਰਾ ਜਿਹੜਾ ਕਰ ਦਾਂਗੇ ਮਾਨਤਾਨ।
ਠੀਕ ਆ ਜੀ।
ਹਾਂਜੀ।
ਮੁੱਲ ਪਝੱਤਰ ਹਜ਼ਾਰ ਰੁਪਈਆ, ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਥੋੜਾ ਘਣਾ ਮਾਣ ਤਾਣ ਹੋ ਜੂਗਾ। ਅੱਗੇ ਆ ਗਈ ਵੀਰੇ, ਇਹਨੂੰ ਕਹਿੰਦੇ ਪੰਜਾਬ ਵਾਲੀ ਜਰਸੀ।
ਹਾਂ ਵੀਰੇ, ਕੱਦ ਵੀਰੇ ਦੇਖ ਲਾ, ਇਹ ਕੱਦ ਵੇਲ ਫੁੱਲ ਆ, ਬੱਕਰੀ ਜੀ ਨਹੀਂ ਹੈਗੀ ਹਿਮਾਚਲ ਵਾਲੀ।
ਬੇਲ ਹਾਈਟ। ਹਾਂ, ਬੱਕਰੀ ਜੀ ਨੀ ਬਾਹਰ ਨੂੰ ਲੈ ਕੇ ਆਈ, ਇਹਨੂੰ ਖੁੱਲੇ ਚ ਲੈ ਕੇ ਚੱਲ। ਸੂਆ ਕਿੰਨਾ ਵੀਰੇ?
ਰੀਜਨਲ ਦੂਜਾ ਸੂਆ ਵੀਰੇ, ਹੋ ਸਕਦਾ ਕੰਨਾਂ ਦੇ ਦੰਦ ਖੜੇ ਹੋਣ ਵੱਛੀ ਦੇ।
ਸਮਾਂ
ਸਮਾਂ ਵੀਰੇ ਇਹਦਾ ਵੀ ਮੰਨ ਕੇ ਚੱਲੋ ਪੰਜ ਛੇ ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ ਵੀ। ਇੱਕ ਹਫ਼ਤਾ ਵੀਰੇ ਤਾਂ ਮੰਨ ਕੇ ਚੱਲ ਲੈਂਦੀ ਹੈ, ਸੱਤ ਅੱਠ ਦਿਨ ਵੱਛੀ ਕੱਢੂਗੀ, ਐਵੇਂ ਕਹਿਦਾ ਹਨਾ।
ਜਿਹੜੇ ਠੀਕ ਆ, ਜਿਹੜੇ ਵੀਰ ਚੰਗੀ ਜਰਸੀ, ਵੱਡੀ ਜਰਸੀ ਭਾਲਦੇ ਸੀਗੇ, ਉਹਨਾਂ ਵਾਸਤੇ ਚੀਜ਼ ਚੰਗੀ ਆ। ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਛਾਂਕ ਭੋਰਾ ਵੀ ਨਹੀਂ।
ਬਾਕੀ ਬੈਠ ਦੀ ਬਈ ਐ ਨੀ ਗੱਲ ਹੈਗੀ, ਘੋੜੀ ਵਰਗੀ ਪਈ ਆ।
ਆਹ ਦੇਖੋ, ਠੀਕ ਹੈ, ਸੱਪ ਬਣੇ ਵੇਖੋ ਹਵਾਨੇ ਤੇ, ਐਨ ਵੇਂਜ ਖੜੀਆਂ ਪਈਆਂ।
ਹੂੰ
ਪੂਰਾ ਕੱਟ ਵਾਲਾ ਹਵਾਨਾ, ਵਜਨ ਵਜੂਦ ਨਿੱਗਰ, ਸੋਹਣੀ ਫੇਸ ਕੁਆਲਿਟੀ, ਰੰਗ ਪ੍ਰਿੰਟ ਵੀ ਕਰਮ ਵਾਲੀ ਦਾ ਪੂਰਾ ਚੰਗਾ ਜੀ। ਚੰਗੀ ਹੈ ਵੈੜ ਹਰੇਕ ਪੱਖ ਤੋਂ, ਜਿਹੜੀ ਜਰਸੀ ਆਪਾਂ ਕਹਿੰਨੇ ਆ।
ਬਹੁਤ ਜ਼ਿਆਦੇ ਵੀਰੇ। ਬਾਕੀ ਨਾ ਥਾਂ ਨੀ ਹਰੇਕ ਗਊ ਨੂੰ ਲੱਗਦਾ, ਦੇਖੀ ਭਾਵੇਂ ਦੀ ਨਹੀਂ ਸਾਊ ਐ ਪੁੱਠੇ ਪਾਸੇ ਹੀ ਬਹਿ ਜਾ, ਐ ਨੀ ਗੱਲ।
ਹੂੰ ਇਹਦਾ ਪੂਛ ਚੱਕ ਕੇ ਖੜ ਗਈ ਆ। ਨਾੜਾਂ ਨਾੜਾਂ ਚੈੱਕ ਕਰੋ, ਆਉਂਦੀਆਂ ਵਾਲ ਪੈਂਦੇ ਪੈਂਦੇ ਆ। ਮਿਲਕ ਵੇਨ ਚੈੱਕ ਕਰ ਲਓ, ਰੱਸੇ ਵਰਗੀ ਆਉਂਦੀ, ਸਟਰੋਂਗ। ਕੱਚੀ ਕੱਚੀ ਆ, ਜੇ ਜਮਾ ਤਿਆਰ ਹੁੰਦੀ ਤਾਂ ਥੱਬਾ ਹਵਾਨੇ ਦਾ ਤਿਆਰ ਕੀਤਾ ਹੋਣਾ ਸੀਗਾ। ਇਹਦੀ ਫਿਰ ਕੱਚੀ ਕੱਚੀ ਦੀ ਡਿਮਾਂਡ ਜੀ?
ਇਹ ਵੀਰੇ ਮੁੱਲ ਕਰਾਉਣ ਦਾ ਭਾਵੇਂ ਅੱਸੀ ਕਰਾ ਲਓ, ਚਾਹੇ ਕਰਾ ਲਓ ਪਚਾਸੀ, ਇਹ ਪਝੱਤਰ ਹਜ਼ਾਰ ਚ ਮਾਨਤਾਨ ਕਰੋ।
ਹੂੰ ਹੂੰ ਪਝੱਤਰ ਹਜ਼ਾਰ ਚੋਂ।
ਹਾਂਜੀ, ਜਿੱਦੇ ਸੂਪੀ ਉਹਦੇ ਉਹਦੇ ਰੇਟ ਹੋਊ।
ਠੀਕ ਆ, ਉਹਦੇ ਉਹਦੇ ਦਾ ਰੇਟ ਠੀਕ ਆ,
ਬਾਕੀ ਵੀਰੇ ਏਡੀ ਜਰਸੀ ਮਿਲਦੀ ਨੀ ਛੇਤੀ ਯਾਰ,
ਨਹੀਂ ਮਿਲਦੀ, ਸਹੀ ਗੱਲ ਆ।
ਕਿਉਂ ਕਿਉਂਕਿ ਬਈ ਲੋਕ ਪੈਂਹਠ ਪੈਂਹਠ ਸੱਤਰ ਸੱਤਰ ਹਜ਼ਾਰ ਲੋਕ ਹਿਮਾਚਲ ਵਾਲਿਆਂ ਦਾ ਮੰਗੀ ਜਾਂਦੇ।
ਠੀਕ ਆ। ਹੂੰ।
ਨਾਲੇ ਜਿਹੜਾ ਪਤਾ ਕਲੀਅਰ ਹੁੰਦੀ ਆ ਵੀ ਹਿਮਾਚਲ ਚੋਂ ਹੀ ਆਈ ਵੀ।
ਸਹੀ ਗੱਲ ਆ। ਪਚੱਤਰ ਹਜ਼ਾਰ ਰੁਪਿਆ ਬਾਈ ਕਹਿੰਦਾ ਆਪਾਂ ਲੈਣਾਗਾ, ਕੱਲਾ ਛੋੜ ਛੱਪਾ ਹੋ ਜਾਊਗਾ। ਕੋਈ ਛੋਟੀ ਮੰਨ ਕੇ ਨਾ ਆਵੇ ਵੀਰੇ, ਵੱਡੀ ਜਰਸੀ ਆ, ਵੇਲ ਵਜਨ ਵਾਲੀ ਆ ਤੇ ਬਰੀਡ ਵਾਲੀ ਆ ਵੀਰੇ।
ਬਾਕੀ ਵੀਰੇ ਕੱਦ ਨਾ ਵੈੜ ਦਾ ਫੁੱਲ ਸਾਈਜ਼ ਆ, ਅਮਰੀਕਨ ਗਾਂ ਜਿੱਡੀ ਆ, ਕੋਈ ਛੋਟੀ ਨਹੀਂ, ਕੋਈ ਭੈਣ ਭਰਾ ਸਮਝ ਲਵੇ।
ਹਾਂ।
ਬਈ ਜਿਹੜੇ ਭੈਣ ਭਰਾ ਨੇ ਤੁਰਨਾ ਹੈ ਬਈ ਮੈਨੂੰ ਫੀ- ਫੀਤੇ ਨਾਲ ਮਿਣ ਕੇ ਦੇ ਦੂੰਗਾ ਕੱਦ।
ਠੀਕ ਆ।
ਇੱਕ ਸੂਤ ਦਾ ਨਾ ਫਰਕ ਹੋਊ, ਜਿਹੜੀ ਗੱਲ ਕਹਿ ਆਹ ਦੇਖ ਲੈ ਜੀ, ਬੂਥਾ ਚੱਕਦੀ ਮੇਰਾ ਹੁਣ ਪੰਜ ਫੁੱਟ ਪੰਜ ਇੰਚ ਕੱਦ ਆ ਲੈ, ਬਰੋਬਰ ਫਿਰਦਾ ਸਿਰ।
ਠੀਕ। ਹਾਂ। ਠੀਕ ਹੈ। ਚੰਗ ਠੀਕ ਹੈ ਵੀਰੇ, ਬਾਕੀ ਚੰਗੀ ਵੈੜ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਥਣ ਆ ਜੀ।
ਫੁੱਲ ਵੱਡੀ ਹੈ ਵੈੜ।
ਚਾਰ ਨਗਾਂ 'ਚ ਤੁਹਾਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਤੇ ਠੀਕ ਹੈ, ਹਾਂਜੀ, ਚੰਗਾ ਕਰੂਗੀ ਹਵਾਨਾ ਤਿਆਰ।
ਢਿੱਲਾਂ ਢੁੱਲਾਂ ਵੱਛੀ ਦੀਆਂ ਬਹੁਤ ਪਾਈਆਂ।
ਧੰਨਵਾਦ ਜੀ।